ਕੱਢਿਆ। ਅੱਜ ਆਪਾਂ ਗੱਲ ਕਰਾਂਗੇ ਲੈਮਨ ਗਰਾਸ ਟੀ, ਲੈਮਨ ਗਰਾਸ ਚਾਹ ਪੀਣ ਨਾਲ ਮਿਲਣ ਵਾਲੇ ਗਜਬ ਦੇ ਫਾਇਦਿਆਂ ਦੀ। ਇਹ ਜਿਹੜਾ ਲੈਮਨ ਗਰਾਸ ਹੈ, ਲੈਮਨ ਮਤਲਬ ਨਿੰਬੂ, ਉਹਦੇ ਵਰਗੀ ਇਹਦੇ ਵਿੱਚੋਂ ਟੇਸਟ ਔਰ ਸਮੈਲ ਆਉਂਦੀ ਹੈ ਇਹਦੇ ਪੱਤਿਆਂ ਦੇ ਵਿੱਚੋਂ। ਹੁੰਦਾ ਇਹ ਘਾਹ ਦੀ ਸ਼ਕਲ ਦਾ ਹੀ ਹੈ, ਇੱਕ ਝਾੜੀ ਜਿਹੀ ਹੁੰਦੀ ਹੈ। ਜਿਵੇਂ ਉਂਝ ਦੇਖਿਆ ਜਾਵੇ, ਜਿਵੇਂ ਸਰ ਹੁੰਦਾ ਪਿੰਡਾਂ ਦੇ ਵਿੱਚ, ਉਸ ਟਾਈਪ ਦਾ ਇਹ ਬੂਟਾ ਬਣ ਜਾਂਦਾ ਅਤੇ ਇਹ ਇੱਕ ਜੜੀ ਬੂਟੀ ਹਰਬ ਦੇ ਤੌਰ 'ਤੇ ਵਰਤਿਆ ਜਾਂਦਾ। ਹਰਾ ਵੀ ਮਿਲ ਜਾਂਦਾ, ਗਮਲੇ 'ਚ ਵੀ ਲੱਗ ਜਾਂਦਾ, ਵੈਸੇ ਵੀ ਆਪਾਂ ਪੱਧਰੀ ਜ਼ਮੀਨ 'ਤੇ ਤਾਂ ਇਹਨੂੰ ਲਾ ਹੀ ਸਕਦੇ ਹਾਂ। ਪਲੱਸ ਇਹ ਪੰਸਾਰੀ ਤੋਂ ਸੁਕਾਇਆ ਹੋਇਆ ਵੀ ਮਿਲ ਜਾਂਦਾ। ਦੂਸਰੀ ਚਾਹ ਦੇ ਬਦਲ ਦੇ ਤੌਰ 'ਤੇ ਜੇ ਆਪਾਂ ਇਸ ਚਾਹ ਨੂੰ ਵਰਤਾਂਗੇ, ਲੈਮਨ ਗਰਾਸ ਟੀ ਨੂੰ, ਤਾਂ ਇਹਦੇ ਕਮਾਲ ਦੇ ਫਾਇਦੇ ਮਿਲਦੇ ਸਰੀਰ ਨੂੰ। ਲੈਮਨ ਗਰਾਸ ਚਾਹ ਜਿਹੜੀ ਇੱਕ ਜੜੀ ਬੂਟੀ ਹੈ, ਜਿਹੜੀ ਕਿ ਅਕਸਰ ਇਸਦੇ ਕਮਾਲ ਦੇ ਗੁਣਾਂ ਕਰਕੇ ਜਾਣੀ ਜਾਂਦੀ ਹੈ। ਇਹ ਚਾਹ ਜਿਹੜੀ ਇੱਕ ਪ੍ਰਸਿੱਧ ਹਰਬਲ ਡਰਿੰਕ ਹੈ ਅਤੇ ਇਸ ਦੇ ਬਹੁਤ ਸਾਰੇ ਸਿਹਤ ਲਈ ਲਾਭ ਵੀ ਹੈ। ਆਓ ਆਪਾਂ ਉਹਨਾਂ ਦਾ ਜ਼ਿਕਰ ਕਰੀਏ। ਲੈਮਨ ਗਰਾਸ ਚਾਹ ਸਾਡੀ ਸਿਹਤ ਲਈ ਬਹੁਤ ਲਾਭਦਾਇਕ ਹੈ, ਕਿਉਂਕਿ ਇਸ ਚਾਹ ਵਿੱਚ vitamin A, vitamin C, folate, folic acid, calcium ਅਤੇ ਮੈਗਨੀਜ਼ ਬਹੁਤ ਭਰਪੂਰ ਮਾਤਰਾ 'ਚ ਪਾਏ ਜਾਂਦੇ ਆ। ਇਸ ਦੇ ਨਾਲ ਇਹ ਇਮਿਊਨ ਸਿਸਟਮ ਨੂੰ ਮਜ਼ਬੂਤ ਬਣਾ ਕੇ ਰੱਖਦੀ ਹੈ ਅਤੇ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਨੂੰ ਹੋਣ ਤੋਂ ਰੋਕਦੀ ਹੈ, ਨਾਲ ਹੀ ਬਿਮਾਰੀਆਂ ਦੇ ਨਾਲ ਲੜਨ ਦੀ ਇਹ ਸਮਰੱਥਾ ਪੈਦਾ ਕਰਦੀ ਹੈ। ਰੋਜ਼ਾਨਾ ਲੈਮਨ ਗਰਾਸ ਚਾਹ ਪੀਣ ਨਾਲ ਸਰੀਰ ਨੂੰ ਡਿਟੋਕਸ ਕੀਤਾ ਜਾ ਸਕਦਾ ਹੈ ਅਤੇ ਪਿਸ਼ਾਬ ਰਾਹੀਂ, ਯੂਰਨ ਰਾਹੀਂ ਜ਼ਹਿਰੀਲੇ ਪਦਾਰਥ ਜਿਹੜੇ ਸਰੀਰ ਦੇ ਵਿੱਚੋਂ ਬਾਹਰ ਕੱਢੇ ਜਾਂਦੇ ਆ। ਇਹ ਗੁਰਦੇ, ਜਿਗਰ, ਬਲੈਡਰ ਅਤੇ ਅੰਤੜੀਆਂ ਨੂੰ ਪੂਰੀ ਤਰ੍ਹਾਂ ਸਾਫ਼ ਕਰਦੀ ਹੈ। ਸਰਦ ਰੁੱਤ ਦੇ ਵਿੱਚ ਇਹਦੇ ਫਾਇਦੇ ਹੋਰ ਵੀ ਵੱਧ ਜਾਂਦੇ ਆ, ਖਾਸ ਕਰਕੇ ਜਦੋਂ ਜਿਹੜੇ ਹੈਗੇ ਵਿਅਕਤੀ ਖੰਘ ਜ਼ੁਕਾਮ ਤੋਂ ਪੀੜਤ ਹੁੰਦੇ ਆ, ਤਾਂ ਖੰਘ ਅਤੇ ਜ਼ੁਕਾਮ ਵਰਗੀਆਂ ਜਿਹੜੀਆਂ ਬਿਮਾਰੀਆਂ, ਉਹਨਾਂ ਨੂੰ ਇਹ ਸੋਲਵ ਕਰਨ ਦੇ ਵਿੱਚ, ਹੱਲ ਕਰਨ ਦੇ ਵਿੱਚ ਬਹੁਤ ਮਦਦ ਕਰਦੀ ਹੈ, ਕਿਉਂਕਿ ਇਹਦੇ ਵਿੱਚ ਐਂਟੀ ਬੈਕਟੀਰੀਅਲ ਅਤੇ ਐਂਟੀ ਫੰਗਲ ਗੁਣ ਹੁੰਦੇ ਆ, ਜਿਹੜੇ ਕਿ ਖੰਘ, ਬੁਖਾਰ ਅਤੇ ਜ਼ੁਕਾਮ ਤੋਂ ਰਾਹਤ ਪ੍ਰਦਾਨ ਕਰਨ ਦੇ ਵਿੱਚ ਮਦਦ ਕਰਦੇ ਆ। ਪੇਟ ਦੀਆਂ ਜਿੰਨੀਆਂ ਵੀ ਸਮੱਸਿਆਵਾਂ, ਉਹਨਾਂ ਦੇ ਵਿੱਚ ਇਹਦਾ ਬਹੁਤ ਕਾਰਗਰ ਉਪਯੋਗ ਹੈ। ਪੇਟ ਦੀਆਂ ਸਾਰੀਆਂ ਹੀ ਸਮੱਸਿਆਵਾਂ ਤੋਂ ਛੁਟਕਾਰਾ ਪਾਉਣ ਦੇ ਲਈ ਲੈਮਨ ਗਰਾਸ ਚਾਹ ਦੀ ਜਿਹੜੀ ਵਰਤੋਂ ਉਹ ਕੀਤੀ ਜਾਂਦੀ ਹੈ। ਜਿਹੜੇ ਲੋਕ ਇਸਦਾ ਨਿਯਮਿਤ ਸੇਵਨ ਕਰਦੇ ਆ, ਉਹਨਾਂ ਨੂੰ ਬਦਹਜ਼ਮੀ, ਕਬਜ਼, ਗੈਸ, ਅਫਾਰਾ ਦੀ ਸ਼ਿਕਾਇਤ ਨਹੀਂ ਹੁੰਦੀ। ਇੱਥੋਂ ਤੱਕ ਕਿ ਜੇਕਰ ਪੇਟ ਦੇ ਵਿੱਚ ਅਲਸਰ ਵੀ ਹੋ ਗਏ, ਤਾਂ ਇਹ ਅਲਸਰ ਨੂੰ ਵੀ ਠੀਕ ਕਰਨ ਦਾ ਮਾਦਾ ਰੱਖਦੀ ਹੈ ਲੈਮਨ ਗਰਾਸ ਟੀ।
ਕਈ ਅਧਿਐਨਾਂ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਲੈਮਨ ਗਰਾਸ ਚਾਹ ਪੀਣ ਵਾਲੇ ਲੋਕਾਂ ਦੀਆਂ ਨਾੜੀਆਂ ਦੇ ਵਿੱਚ ਜਿਹੜਾ ਖਰਾਬ ਕੋਲੈਸਟਰੋਲ ਹੁੰਦਾ LDL, ਉਹਦਾ ਪੱਧਰ ਜਿਹੜਾ ਘੱਟ ਹੋਣ ਲੱਗਦਾ, ਜਿਸ ਦੇ ਨਾਲ ਹਾਈ BP, ਉੱਚ ਰਕਤਚਾਪ ਦੀ ਸਮੱਸਿਆ ਜਿਹੜੀ ਉਹ ਹੱਲ ਹੁੰਦੀ ਹੈ ਅਤੇ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਵੀ ਘੱਟ ਹੁੰਦਾ। ਇਹ ਕੈਂਸਰ ਵਿਰੋਧੀ ਗੁਣਾਂ ਕਰਕੇ ਵੀ ਜਾਣੀ ਜਾਂਦੀ ਹੈ, ਕਿਉਂ ਜੋ ਕੈਂਸਰ ਦੇ ਸੈੱਲ ਜਿਹੜੇ ਸਰੀਰ ਦੇ ਵਿੱਚ ਜਦੋਂ ਵੱਧਦੇ ਆ, ਪਨਪਦੇ ਆ, ਤਾਂ ਉਹ ਵਿਅਕਤੀ ਨੂੰ ਰੋਗੀ ਕਰਦੇ ਆ। ਇਹ ਕੈਂਸਰ ਦੇ ਸੈੱਲਾਂ ਨੂੰ ਵਧਣ ਤੋਂ ਰੋਕਦੀ ਹੈ। ਇਸ ਹਰਬਲ ਚਾਹ ਨੂੰ ਆਪਾਂ ਨੂੰ ਦਿਨ ਦੇ ਵਿੱਚ ਇੱਕ ਜਾਂ ਦੋ ਵਾਰ ਜ਼ਰੂਰ ਪੀਣਾ ਚਾਹੀਦਾ। ਇਨ ਨਟਸ਼ੈਲ, ਲੈਮਨ ਗਰਾਸ ਇੱਕ ਝਾੜੀਦਾਰ ਪੌਦਾ ਹੈ ਜਿਹੜਾ ਕਿ ਆਪਣੇ ਚਿਕਿਤਸਕ ਗੁਣਾਂ ਕਰਕੇ ਬਹੁਤ ਪ੍ਰਸਿੱਧ ਹੈ। ਇਹ ਖੁਸ਼ਬੂਦਾਰ ਘਾਹ, ਜਿਸ ਨੂੰ ਸਿਟਰੋਨੇਲਾ ਵੀ ਕਿਹਾ ਜਾਂਦਾ ਹੈ, ਸਿਹਤ ਲਾਭਾਂ ਨਾਲ ਭਰਪੂਰ ਹੈ ਅਤੇ ਆਪਾਂ ਨੂੰ ਇਸ ਦੀ ਜਿਹੜੀ ਹੈਗੀ ਹੈ ਹਰਬਲ ਟੀ ਦੇ ਤੌਰ 'ਤੇ ਇਹਨੂੰ ਵਰਤ ਲੈਣਾ ਚਾਹੀਦਾ ਅਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਆਪਾਂ ਨੂੰ ਇਹ ਘਰ ਦੇ ਵਿੱਚ ਹੀ ਉਗਾ ਲੈਣਾ ਚਾਹੀਦਾ। ਗਮਲੇ ਦੇ ਵਿੱਚ ਵੀ ਹੋ ਜਾਂਦਾ ਅਤੇ ਵੈਸੇ ਵੀ ਤੁਹਾਡੇ ਕੋਲ ਜਿੱਥੇ ਕਿਤੇ ਥਾਂ ਥੋੜ੍ਹਾ ਹੈਗਾ ਖੁੱਲ੍ਹਾ ਖਾਲੀ ਪਿਆ, ਉੱਥੇ ਲਗਾ ਦਿਓ। ਬਹੁਤ ਹੀ ਗਰੋਥ ਕਰਨ ਵਾਲਾ ਪੌਦਾ ਹੈ, ਬਹੁਤ ਛੇਤੀ ਗਰੋਥ ਕਰਦਾ ਇਹ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਦੇ ਵਿੱਚ ਇਹ ਜ਼ਰੂਰ ਲਿਖਿਓ ਵੀ ਕਿਹਨਾਂ ਕਿਹਨਾਂ ਨੇ ਲੈਮਨ ਗਰਾਸ ਟੀ ਦਾ ਜਿਹੜਾ ਟੇਸਟ ਕੀਤਾ ਅਤੇ ਕਿਹੋ ਜਿਹਾ ਲੱਗਿਆ, ਜਾਂ ਕਿਹਨਾਂ ਦੇ ਘਰ ਵਿੱਚ ਇਹ ਆਪਦਾ ਪੌਦਾ ਉਗਾਇਆ ਹੋਇਆ।